ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Paramjit Kaur Khalsa ਚੈਨਲ 'ਤੇ ਸਵਾਗਤ ਕਰਦੀ ਹਾਂ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਠੀਕ ਰੱਖੇ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਅਦਰਕ ਦਾ ਅਚਾਰ ਬਣਾਉਣਾ। ਆਪਾਂ ਅਦਰਕ ਲਿਆ ਸੀਗਾ ਕੱਲ੍ਹ, ਧੋਤਾ, ਚੀਰਿਆ, ਸੁਕਾਇਆ। ਅੱਜ ਇਹਨੂੰ ਦੋ ਦਿਨ ਹੋ ਗਏ ਸੁਕਾਉਂਦਿਆਂ ਨੂੰ, ਹੁਣ ਇਹਨੂੰ ਸੁਕਾ ਲਿਆ, ਜਮਾਂ ਸੁੱਕ ਗਿਆ ਇਹ। ਅਤੇ ਹੁਣ ਆਪਾਂ ਇਹਨੂੰ ਅਚਾਰ ਬਣਾਉਣਾ ਦੱਸਦੇ ਹਾਂ ਤੁਹਾਨੂੰ। ਅੱਗੇ ਵੀ ਤੁਹਾਨੂੰ ਦੱਸਦੇ ਨੇ ਚੈਨਲ ਦੇ ਵਿੱਚ ਅਚਾਰ ਕਿਵੇਂ ਬਣਾਈਦਾ। ਅਚਾਰ ਦਾ ਕੰਮ ਚੱਲਦਾ ਆਪਣਾ, ਅਚਾਰ ਵੇਚਦੇ ਬਣਾ ਕੇ ਆਪਾਂ। ਜੇ ਕਿਸੇ ਨੇ ਅਚਾਰ ਔਡਰ ਕਰਨਾ ਹੋਵੇ, ਮੰਗਵਾਉਣਾ ਹੋਵੇ ਤਾਂ ਮੰਗਵਾ ਸਕਦੇ ਹਾਂ। ਆਪਣੇ ਕੋਲੇ ਅੰਬ ਦਾ, ਨਿੰਬੂ ਦਾ, ਮਿਰਚਾਂ ਦਾ, ਨਿੰਬੂ ਦਾ ਮਿੱਠਾ ਅਚਾਰ, ਔਲਿਆਂ ਦਾ ਅਚਾਰ, ਅਦਰਕ ਦਾ ਅਤੇ ਗਲਗਲ ਦਾ ਅਚਾਰ, ਆਪਾਂ ਨੂੰ ਅੰਬ ਦਾ ਅਚਾਰ, ਇਹ ਆਪਣੇ ਕੋਲੇ ਅਵੇਲੇਬਲ ਮਿਲਣਗੇ। ਅਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਅਤੇ ਹਾਂਜੀ, ਆਪਾਂ ਕੜਾਹੀ ਲੈ ਲਈ ਹੈ ਇੱਕ। ਕੜਾਹੀ ਦੇ ਵਿੱਚ ਤੇਲ ਪਾਉਣ ਲੱਗੇ ਆਪਾਂ। ਇੱਕ ਗਲਾਸ ਤੇਲ ਦਾ ਪਾਇਆ ਆਪਾਂ। ਹੁਣ ਇਹਨੂੰ ਆਪਾਂ ਉਬਾਲਾ ਆਉਣ ਦਿੰਨੇ ਹਾਂ। ਉਬਾਲਾ ਆਉਣ 'ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਜੀ ਹਲਦੀ ਪਾਵਾਂਗੇ, ਇਹਦੇ 'ਚ ਮਿਰਚ ਪਾਵਾਂਗੇ, ਨਮਕ ਪਾਵਾਂਗੇ, ਜਵੈਣ ਪਾਵਾਂਗੇ, ਇੱਕ ਰਾਈ ਪਾਵਾਂਗੇ ਇਹਦੇ ਵਿੱਚ। ਕੁਛ ਆਪਾਂ ਪੰਸਾਰੀ ਤੋਂ ਮਸਾਲਾ ਲਿਆਉਣੇ ਆ, ਉਹ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ। ਅਤੇ ਥੋੜ੍ਹਾ ਜਿਹਾ ਦੋ ਤਿੰਨ ਚਮਚੇ ਆਪਾਂ ਵਿਨੇਗਰ ਦੇ ਪਾਵਾਂਗੇ, ਸਿਰਕੇ ਦੇ ਪਾਵਾਂਗੇ। ਫਿਰ ਤੁਹਾਨੂੰ ਦੱਸਦੇ ਕਿਵੇਂ ਇਸ ਤਰ੍ਹਾਂ ਬਣਾਓਗੇ ਤਾਂ ਬਹੁਤ ਵਧੀਆ ਟੇਸਟੀ ਬਣੂਗਾ, ਬਹੁਤ ਜ਼ਿਆਦਾ ਸਵਾਦ ਬਣਦਾ, ਲੰਮਾ ਟਾਈਮ ਚੱਲ ਵੀ ਜਾਂਦਾ ਇਹ। ਆਪਣਾ ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਜੀ ਅਜਵਾਇਣ ਪਾ ਦੇਣੇ ਦੋ ਚਮਚੇ, ਰਾਈ ਪਾਤੀ ਹੈ ਜੀ। ਇਹਨੂੰ ਥੋੜ੍ਹਾ ਥੋੜ੍ਹਾ ਹਿਲਾ ਲਿਆ, ਮੱਚਣ ਨਹੀਂ ਦੇਣਾ ਜਾਂਦੀ, ਮੱਚਣ ਨਹੀਂ ਦੇਣਾ ਇਹਨੂੰ।
ਹੁਣ ਪਾਵਾਂਗੇ ਅੱਜ ਵਿੱਚ ਹਲਦੀ ਦੋ ਚਮਚ, ਇੱਕ ਚਮਚਾ ਲਾਲ ਮਿਰਚ ਦਾ ਪਾਵਾਂਗੇ, ਦੋ ਚਮਚ ਪਾਵਾਂਗੇ ਆਪਾਂ ਨਮਕ ਦੇ। ਹੁਣ ਆਪਣਾ ਮਸਾਲਾ ਤਿਆਰ ਆ। ਇਹਦੇ 'ਚ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਅਦਰਕ ਪਾ ਦਿਆਂਗੇ। ਜਦੋਂ ਠਰ ਕੇ ਇਹ ਠਰ ਗਿਆ ਨਾ, ਉਦੋਂ ਆਪਾਂ ਦੋ ਚਮਚੇ ਇਹਦੇ 'ਚ ਵਿਨੇਗਰ ਪਾ ਦਿਆਂਗੇ, ਸਿਰਕਾ ਪਾ ਦਿਆਂਗੇ। ਸੋ ਆਪਣਾ ਅਚਾਰ ਰੈਡੀ ਆ। ਇਸ ਤਰ੍ਹਾਂ ਬਣਾਓਗੇ ਤਾਂ ਬਹੁਤ ਵਧੀਆ ਬਣੂਗਾ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।